ਮਾਨ ਸਾਹਿਬ, ਜਿਹੜੀ ਆ ਯੁੱਧ ਨਸ਼ਿਆਂ ਵਿਰੁੱਧ ਤੁਸੀਂ ਜਿਹੜੀ ਇਹ ਪੰਜਾਬ ਦੇ ਵਿੱਚ ਇੱਕ ਮੁਹਿੰਮ ਚਲਾਈ ਆ, ਇਸ ਮੁਹਿੰਮ ਦੇ ਅਸੀਂ ਹੱਕ ਦੇ ਵਿੱਚ ਆ, ਇਹਦਾ ਸਮਰਥਨ ਕਰਦੇ ਆ ਤੇ ਪੰਜਾਬ ਦੇ 90-95% ਲੋਕ ਹੀ ਇਸ ਮੁਹਿੰਮ ਦਾ ਜਿਹੜਾ ਸਮਰਥਨ ਕਰਦੇ ਨੇ ਤੇ ਖੁਸ਼ ਨੇ ਲੋਕ। ਪਰ ਮਾਨ ਸਾਹਿਬ, ਇੱਕ ਲੋਕ ਸਾਨੂੰ ਸਵਾਲ ਕਰ ਰਹੇ ਨੇ। ਅੱਜ ਅਸੀਂ ਜਿਹੜਾ ਇੱਧਰ ਆਏ ਸੀ ਲੁਧਿਆਣੇ ਤੋਂ, ਜੋ ਤੁਸੀਂ ਅੱਜ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਜੋ ਜੋਧਾਂ ਮਨਸੂਰਾਂ ਪਿੰਡ ਤੁਸੀਂ ਅੱਜ ਆ ਰਹੇ ਹੋ 17 ਮਈ 2025 ਨੂੰ ਮਾਸਟਰ ਪੈਲਸ ਦੇ ਵਿੱਚ। ਅੱਜ ਲੁਧਿਆਣੇ ਤੋਂ ਲੈ ਕੇ 10-12 ਕਿਲੋਮੀਟਰ ਤੱਕ ਤੁਹਾਡੇ ਜਿਹੜੇ ਬੋਰਡ ਹੀ ਬੋਰਡ ਨੇ ਲੱਗੇ ਹੋਏ ਨੇ ਤੇ ਅੱਜ ਪੰਜਾਬ ਦੇ ਲੋਕ ਤੁਹਾਨੂੰ ਇੱਕ ਸਵਾਲ ਕਰ ਰਹੇ ਨੇ, ਕਿਉਂਕਿ ਤੁਸੀਂ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਇਹ ਕਹਿੰਦੇ ਹੁੰਦੇ ਸੀਗੇ ਵੀ ਜਿਹੜੇ ਇਹ ਬੋਰਡ ਲਾ ਲਾ ਕੇ ਸਰਕਾਰਾਂ ਆਮ ਲੋਕਾਂ ਦਾ ਜਿਹੜਾ ਪੈਸਾ ਵਾ ਉਸ ਨੂੰ ਮਿਸਯੂਜ਼ ਕਰ ਰਹੀਆਂ ਨੇ, ਲੋਕਾਂ ਦਾ ਪੈਸਾ ਜਿਹੜਾ ਉਹ ਬਰਬਾਦ ਹੋ ਰਿਹਾ ਵਾ। ਪਰ ਮਾਨ ਸਾਹਿਬ, ਹੁਣ ਇਹ ਜਿਹੜੇ ਬੋਰਡ ਲੱਗੇ ਹੋਏ ਨੇ ਕਰੀਬ ਲੁਧਿਆਣੇ ਤੋਂ ਲੈ ਕੇ ਆਪਣੇ ਜਿੱਥੇ ਤੁਸੀਂ ਆਉਣਾ ਅੱਜ ਜੋਧਾਂ ਮਨਸੂਰਾਂ, ਉੱਥੇ ਤੱਕ ਇਹ ਬੋਰਡ ਲੱਗੇ ਹੋਏ ਨੇ, ਬਈ ਕੀ ਇਹ ਤੁਹਾਡੀ ਇਜਾਜ਼ਤ ਨਾਲ ਲੱਗੇ ਨੇ, ਕੀ ਇਹ ਤੁਸੀਂ ਲਵਾਉਂਦੇ ਹੋ? ਇਹ ਲੋਕਾਂ ਦਾ ਸਵਾਲ ਆ, ਜਿਹੜੀ ਸਾਡੀ ਪੰਜਾਬ ਦੇ 2.5 ਕਰੋੜ ਲੋਕ ਨੇ ਉਹਨਾਂ ਦਾ ਇਹ ਸਵਾਲ ਆ। ਤੁਹਾਨੂੰ ਇਹਦਾ ਜਵਾਬ ਜ਼ਰੂਰ ਦਿਓ ਵੀ ਜਿਹੜੇ ਬੋਰਡ ਨੇ ਕੀ ਤੁਹਾਡੀ ਮਰਜ਼ੀ ਨਾਲ ਲੱਗਦੇ ਨੇ ਜਾਂ ਤੁਹਾਡੇ ਹੁਕਮ ਨਾਲ ਲੱਗਦੇ ਨੇ, ਕਿਉਂਕਿ ਬਹੁਤ ਵੱਡੀ ਗਿਣਤੀ ਵਿੱਚ ਜਿਹੜੇ ਪੰਜਾਬ ਦੇ ਵਿੱਚ ਬੋਰਡ ਲਾਏ ਜਾਂਦੇ ਨੇ ਜਦੋਂ ਤੁਸੀਂ ਉੱਥੇ ਜਾਣਾ ਹੁੰਦਾ ਜਿਹੜੀ ਜਗ੍ਹਾ ਤੇ ਤੁਸੀਂ। ਸੋ ਜ਼ਰੂਰ ਇਸ ਦਾ ਜਿਹੜਾ ਜਵਾਬ ਆ ਇਹ ਤੁਸੀਂ ਪੰਜਾਬ ਦੇ ਲੋਕਾਂ ਨੂੰ ਦਿਓ, ਕਿਉਂਕਿ ਇਹ ਬੋਰਡ ਤੁਸੀਂ ਅੱਜ ਆ ਕੇ ਇੱਥੋਂ ਚਲੇ ਜਾਣਾ, ਪਰ ਇਹ ਬੋਰਡ ਨੇ ਜਿਹੜੇ ਉਸ ਤੋਂ ਬਾਅਦ ਇੱਥੇ ਇਹਨਾਂ ਤੇ ਕਿੰਨਾ ਰੁਪਈਆ ਲੱਗਿਆ ਬੋਰਡਾਂ ਦੇ ਉੱਪਰ, ਇਹਦਾ ਜਿਹੜਾ ਜਵਾਬ ਆ ਉਹ ਜ਼ਰੂਰ ਦਿਓ ਮਾਨ ਸਾਹਿਬ। ਤੇ
ਲੁਧਿਆਣੇ ਜੋ ਫੁੱਲਾਂਵਾਲ ਚੌਂਕ ਹੈ ਜੀ, ਇੱਥੋਂ ਜਿਹੜੇ ਮਾਨ ਸਾਹਿਬ ਦੇ ਬੋਰਡ ਨੇ ਉਹ ਸ਼ੁਰੂ ਹੋ ਗਏ ਤੇ ਇਹ ਕਰੀਬ ਇੱਥੋਂ 10-12 ਕਿਲੋਮੀਟਰ ਆਪਾਂ ਕਹਿ ਸਕਦੇ ਹਾਂ ਜੋ ਜੋਧਾਂ ਮਨਸੂਰਾਂ ਤੱਕ ਜਿਹੜੇ ਅੱਜ ਇਹ ਬੋਰਡ ਤੁਹਾਨੂੰ ਦੇਖਣ ਨੂੰ ਮਿਲਣਗੇ, ਕਿਉਂਕਿ ਮਾਨ ਸਾਹਿਬ ਅੱਜ ਆ ਰਹੇ ਨੇ ਮਾਸਟਰ ਪੈਲਸ ਦੇ ਵਿੱਚ। ਆ ਦੇਖੋ ਬੋਰਡ ਨੇ ਜਿਹੜੇ ਇਹ ਹਰ ਇੱਕ ਖੰਭੇ ਦੇ ਉੱਪਰ ਤੁਹਾਨੂੰ ਲੱਗੇ ਹੋਏ ਜਿਹੜੇ ਮਿਲਣਗੇ। ਲੁਧਿਆਣੇ ਜੇ ਦੇਖਿਆ ਜਾਵੇ ਤਾਂ ਫੁੱਲਾਂਵਾਲ ਚੌਂਕ ਤੋਂ ਇਹ ਸ਼ੁਰੂ ਹੋ ਜਾਂਦੇ ਨੇ। ਹੁਣ ਸਾਰੇ ਤਾਂ ਆਪਾਂ ਤੁਹਾਨੂੰ ਦਿਖਾ ਨਹੀਂ ਸਕਣਾ। ਤੇ ਦੇਖੋ ਇਸ ਤਰ੍ਹਾਂ ਦੇ ਬੋਰਡ ਇਹ ਜਿਹੜੇ ਨੇ ਇਹ ਲੱਗੇ ਹੋਏ ਮਿਲ ਰਹੇ ਨੇ ਅੱਜ ਦੇ ਦੇਖਣ ਨੂੰ ਵੀ ਜਿਹੜੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਉਹ ਅੱਜ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਜੋਧਾਂ ਮਨਸੂਰਾਂ ਜੋ ਮਾਸਟਰ ਪੈਲਸ ਦੇ ਵਿੱਚ ਕਹਿੰਦੇ ਉਹਨਾਂ ਨੇ ਆਉਣਾ। ਤੇ ਦੇਖੋ ਕਿੰਨੇ ਸ਼ਾਨਦਾਰ ਬੋਰਡ, ਕਿੰਨੇ ਸੋਹਣੇ ਲੱਗ ਰਹੇ ਨੇ ਬੋਰਡ। ਮਾਨ ਸਾਹਿਬ ਦੀ ਪੱਗ, ਕਿਆ ਬਾਤ ਆ ਜੀ, ਤੇ ਬੱਲੇ ਬੱਲੇ ਆ। ਆ ਦੇਖੋ, ਇਸੇ ਤਰ੍ਹਾਂ ਹੀ ਚੱਲੀ ਜਾਣਾ ਕੰਮ, ਕਰੀਬ 10-12 ਕਿਲੋਮੀਟਰ ਤੱਕ ਇਹ ਬੋਰਡ ਲੱਗੇ ਹੋਏ ਮਿਲਣਗੇ। ਜੇ ਕਹਿ ਲਈਏ ਵੀ ਇਹ 10 ਕੁ ਮੀਟਰ ਤੇ ਪੋਲ ਲੱਗਿਆ ਹੋਇਆ। ਦੇਖੋ, ਦੇਖੋ ਜੀ ਕਿੰਨੀ ਵਧੀਆ ਪੱਗ ਮਾਨ ਸਾਹਿਬ ਦੀ। ਬੋਰਡ ਤਾਂ ਇੱਥੇ ਵੀ ਲਾਏ ਪਏ ਆ ਦਰਖਤਾਂ 'ਚ ਵੀ।
ਦੇਖੋ ਜੀ ਇੱਧਰ ਵੀ, ਕਿਉਂਕਿ ਇੱਥੇ ਪੋਲ ਨਹੀਂ ਨਾ ਹੋਣ ਕਰਕੇ ਇੱਥੇ ਫਿਰ ਜ਼ਿਆਦਾਤਰ ਜਿਹੜੇ ਆਹ ਦੇਖੋ ਜਿਵੇਂ ਪੋਲ ਨੇ ਜਿੱਥੇ ਜਾਂ ਫਿਰ ਜਿੱਥੇ ਦਰਖਤ ਨੇ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਅੱਜ ਪਿੰਡ ਮਨਸੂਰਾਂ, ਜੋ ਕਿ ਜ਼ਿਲ੍ਹਾ ਲੁਧਿਆਣੇ ਦਾ ਪਿੰਡ, ਉੱਥੇ ਅੱਜ ਆ ਰਹੇ ਨੇ ਮਾਸਟਰ ਪੈਲਸ ਦੇ ਵਿੱਚ। ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੀ ਆ ਫੋਰਸ ਤਾਇਨਾਤ ਆ। ਰੋਡ ਹਲੇ ਚੱਲ ਰਿਹਾ ਕਿਉਂਕਿ 2 ਵਜੇ ਦਾ ਟਾਈਮ ਦੱਸ ਰਹੇ ਨੇ।